ਜਾਂਦਾ ਬਾਬਾ ਪਾਣੀ ਲਾਈ ਲਸਣ ਨੂੰ। ਹੁਣ ਅਮਰੂਦ ਦੇ ਬੂਟੇ ਨੂੰ ਪਾਈ ਜਾਂਦਾ, ਪਰੇ ਗੋਭੀ ਨੂੰ ਲਾਉਣਾ ਪਾਣੀ ਤੇ ਆਹ ਲਸਣ ਨੂੰ ਲਾਤਾ ਦੇ, ਆਹ ਦੋ ਕਿਆਰੀਆਂ ਲਾਤੀਆਂ। ਉਧਰ ਦੇ ਸਰ੍ਹੋਂ ਹਰੀ ਖੜ੍ਹੀ ਆ ਸਾਰੀ, ਲੈ। ਤੇ ਕਰਾਂ ਪ੍ਰੀਤਮ ਸਿੰਘਾ, ਸਾਰੀ ਸਰ੍ਹੋਂ ਖੜ੍ਹੀ ਆਪਣੀ ਆ ਦੇ। ਐਰਕੀ ਲੋਹੜੀ ਤੇ ਸਾਗ ਖਵਾਵਾਂਗੇ ਆਪਣੀ ਸਰ੍ਹੋਂ ਦਾ, ਆਪਦੀ ਦਾ। ਦੇਸੀ ਸਰ੍ਹੋਂ ਲਿਆ ਕੇ ਸਿੱਟੀ ਐਰਕੀ ਐ। ਹਾਂ, ਆਹ ਦੇ ਆ ਸਾਰਾ। ਆਹ ਲਸਣ ਆ, ਦੋ ਕਿਆਰੀਆਂ, ਦੋ ਹੀ ਲਾਈਆਂ ਐਰਕੀ, ਗਾਂਹ ਨੂੰ ਸੁੱਖ ਚਾਹੀਦੀ ਆ, ਚਾਰ ਪੰਜ ਲਾ ਦਿਆਂਗੇ, ਪੰਜ ਕਿਆਰੀਆਂ ਕਰ ਦਿਆਂਗੇ ਗਾਂਹ ਨੂੰ, ਜਿਹੜਾ ਲਸਣ ਸਾਲ ਭਰ ਮੁੱਕੇ ਨਾ। ਆਹ ਦੇ ਆ ਬਾਬਾ ਲਾਉਂਦਾ ਪਾਣੀ ਇੱਥੇ। ਅਸੀਂ ਹੁਣ ਆਹ ਬੂਟਿਆਂ ਨੂੰ ਸਾਰਿਆਂ ਨੂੰ ਲਾਈ ਜਾਂਦੇ ਆਂ ਤੇ ਇੱਧਰ ਬਾਬੇ ਲਾ ਤਾ ਮੇਥੀ, ਧਨੀਆ, ਪਾਲਕ। ਇਹਨੂੰ ਅੱਜ ਲਾਉਣਾ ਨੀ ਗਾ, ਇਹਨੂੰ ਲਾਵਾਂਗੇ ਫੇਰ। ਚੱਲ ਆ ਜਾ ਬਾਬਾ, ਖਿੱਚ ਲੈ ਇੱਧਰ ਮਗਰ ਦੀ, ਆਹ ਬੂਟੇ ਨੂੰ ਲਾ ਦੇ ਹੁਣ। ਇਹਨੂੰ ਲਾ ਕੇ ਤੇ ਐਂ ਲੈ ਚੱਲੀਂ ਇੱਧਰ। ਆ ਜਾ, ਹੌਲੀ ਹੌਲੀ ਤੁਰਿਆ, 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 ਕੋਈ ਨਹੀਂ, ਹੌਲੀ ਹੌਲੀ ਤੁਰਿਆ। ਐਂ ਲੰਘ ਜਾ ਵਿੱਚ ਦੀ ਉੱਤੋਂ ਦੀ, ਕੋਈ ਨਹੀਂ। ਕੇਰਾਂ ਇਹਨੂੰ ਭਰ ਕੇ ਆਹ ਬੂਟਾ ਭਰ ਦੇ ਇੱਧਰ ਮੇਰੇ ਨਾਲ ਦਾ। ਆਹ ਸਾਰਿਆਂ ਨੂੰ ਐਂ ਦਾਲੇ ਦਾਲੇ ਪਾ ਦੇ। ਆਹ ਦੇ ਬਾਬਾ ਐਂ ਪਾਈ ਜਾਂਦਾ ਖੜ੍ਹਾ, ਲੈ। ਇਹ ਆ ਬਾਬਾ ਮੱਲਿਆਣੇ ਵਾਲਾ। ਆ ਜਾ ਬਈ ਬਾਬਾ, ਪਾਣੀ ਆਪਾਂ ਲਾਈਏ। ਆ ਜਾ ਓਏ ਬਾਬਾ, ਆਪਾਂ ਪਾਣੀ ਨੂੰ ਲਾਈਏ। ਨਾਲੇ ਲਸਣ ਨੂੰ ਲਾਈਏ ਪਾਣੀ, ਨਾਲੇ ਗੋਭੀ ਗੁੱਡੀਏ ਬਈ। ਆ ਜਾ ਓਏ ਬਾਬਾ। ਬਾਬਾ ਸਾਡਾ ਮੱਲਿਆਣੇ ਵਾਲਾ ਹੈਗਾ ਪੂਰਾ ਬਈ ਕਾਮਯਾਬ, ਕੰਮ ਨੂੰ ਹੈ ਪੂਰਾ ਤਕੜਾ, ਕਰਦਾ ਹੈ ਧੜੱਲੇ ਨਾਲ। ਪੂਰੀ ਹੈ ਕਰਦਾ ਸੇਵਾ ਗੁਰੂ ਘਰ ਦੀ, ਇਹ ਹੈ ਬਾਬਾ ਮੱਲਿਆਣੇ ਵਾਲਾ। ਲਾਉਂਦਾ ਹੈ ਲਸਣ ਨੂੰ ਪਾਣੀ ਬਈ, ਇਹ ਹੈ ਬਾਬਾ ਮੱਲਿਆਣੇ ਵਾਲਾ। ਓ ਮਿੱਤਰੋ, ਇਹਦੀ ਰੀਸ ਨਾ ਕਰੇ ਕੋਈ ਓਏ, ਇਹਦੀ ਬਾਬੇ ਦੀ ਕੋਈ ਰੀਸ ਨਾ ਕਰੇ ਮਿੱਤਰੋ। ਤਕੜਾ ਵੀ ਪੂਰਾ ਹੈ, ਕਹਿੰਦਾ ਮਾਰ ਕੇ ਘਸੁੰਨ ਕਰ ਦੂੰ ਮੈਂ ਇਕੱਠੇ ਬਈ, ਜੇ ਕੋਈ ਆਕੜੂ ਮੇਰੇ ਨਾਲ। ਇਹ ਬਾਬੇ ਭਾਈ ਸੁਖਰਾਮ ਦੀ ਕਰਦਾ ਸੇਵਾ ਓਏ, ਨਾਲੇ ਬਾਪੂ ਲਾਲ ਸਿੰਘ ਨੂੰ ਮੰਨਦਾ, ਨਾਲੇ ਕਰਦਾ ਆਪ ਦੀ ਮਰਜ਼ੀ ਓਏ। ਇਹ ਹੈ ਬਾਬਾ ਮੱਲਿਆਣੇ ਵਾਲਾ।
ਅਸੀਂ ਬਈ ਗੀਤ ਬਣਾਇਆ ਬਹਿ ਕੇ ਲਸਣ ਦੇ ਕੋਲੇ ਬਈ, ਨਾਲੇ ਹੈ ਸਾਡਾ ਬਾਗ ਲੱਗਿਆ, ਨਾਲੇ ਕੋਲੇ ਖੂਹੇ ਬਈ। ਆਹ ਦੇਖ ਲੋ ਖੂਹਾ ਸਾਡੇ ਹੈ ਕੋਲ ਬਈ। ਆਹ ਸਾਰੇ ਬੂਟੇ ਸਾਡੇ ਕਰੇ ਹੈ ਕਾਮਯਾਬ ਵੇ, ਮਰੂਦਾਂ ਦੇ ਬੂਟੇ ਹੈਗੇ। ਵਾਹ ਬਾਬਾ ਤੇਰੇ, ਵਾਹ ਬਾਬਾ ਤੇਰੇ, ਨਹੀਂ ਹੈ ਰੀਸਾਂ ਬਈ, ਨਹੀਂ ਹੈ ਰੀਸਾਂ ਤੇਰੀਆਂ। ਚੱਕ ਦਿਓ ਬਾਬਾ, ਸ਼ਾਬਾਸ਼, ਭਰ ਦੇ ਕੇਰਾਂ ਸਾਰੇ ਬੂਟੇ ਪਾਣੀ ਦੇ ਨਾਲ ਕੇਰਾਂ, ਕਰ ਦੇ ਰੂਹਾਂ ਖੁਸ਼, ਨਵ੍ਹਾ ਦੇ ਆਏ ਆ। ਠੀਕ ਗੱਲ ਹੈ। ਕਿਉਂ ਮੱਲਾ ਦੇਖ ਨਵ੍ਹਾਉਂਦਾ ਬੂਟਿਆਂ ਨੂੰ। ਉਹ ਪਹਿਲੇ ਤੇ ਜਾ ਵੜਾ, ਹੁਣ ਇੱਥੇ ਪਊ ਪਾਣੀ ਮੇਰੇ ਉੱਤੇ ਨੇ, ਬਹੁਤ ਆ, ਬਹੁਤ ਆ ਇਹਨੂੰ। ਆਹ ਬੂਟਾ ਵੀ ਨਵ੍ਹਾ ਦੇ ਨੇ, ਪਾਣੀ ਪਾ ਦੇ ਇਹਦੇ ਤੇ। ਲੈ, ਐਵੇਂ ਨਹੀਂ ਗੀਤ ਬਣਾਇਆ ਬਾਬੇ ਤੇ ਸਾਡਾ। ਵਾਹ ਬਾਬਾ ਤੇਰੇ, ਵਾਹ ਬਾਬਾ ਤੇਰੇ। ਇਹ ਹੈ ਬਾਬਾ ਮੱਲਿਆਂਵਾਲੇ ਵਾਲਾ, ਜਿਹੜਾ ਇੰਜਣ ਨੂੰ ਚੱਕ ਕੇ ਲਿਆਉਂਦਾ ਬੋਰ ਤੋਂ, ਕੱਲਾ ਗੱਡੀ ਵਿੱਚ ਲੱਦ ਦਿੰਦਾ। ਨਾਲੇ ਫੋਰਡ ਟਰੈਕਟਰ ਨੂੰ ਚੱਕਦਾ ਮੂਹਰਿਓਂ ਜੀ, ਕਹਿੰਦੇ ਜੈਕ ਨਹੀਂ ਲਾਉਣ ਦਿੰਦਾ। ਮੂਹਰੇ ਪੈ ਕੇ ਨਾ ਤੇ ਪੈਰ ਲਾ ਕੇ ਜੈਕ ਕਹਿੰਦਾ ਮੈਂ ਚੱਕ ਦਿੰਦਾ ਸੀ ਟਰੈਕਟਰ ਫੋਰਡ ਨੂੰ। ਤੇ ਜੇ ਘਰਦਿਆਂ ਨੇ ਕਹਿਣਾ ਜੈਕ ਲਾਈਏ, ਮੈਂ ਕਹਿਣਾ ਤੁਸੀਂ ਜੈਕ ਕੀ ਲਾਉਣਾ, ਤੁਸੀਂ ਪਰੇ ਹੋ ਜਾਓ ਕਰਾਂ। ਐਂ ਲੱਤਾਂ ਲਾ ਕੇ ਤਾਂ ਚੱਕਦਾ ਸੀ, ਕਹਿੰਦਾ ਹੁਣ ਇੱਟਾਂ ਉੱਟਾਂ ਲਾ ਲਓ ਆਪਦੀਆਂ, ਚੱਲ ਫੇਰ ਕਰੀ ਜਾਓ ਗਰੀਸ। ਇਹ ਆ ਉਹ ਬਾਬਾ।
ਖਾਲੀ ਨਾ ਕੱਢ ਦੇ ਦਾਲੇ ਦਾਲੇ।
ਹੈਂ?
ਖਾਲੀ ਨਾ ਕੱਢ ਦੇ।
ਐਂ ਜੇ ਖਾਲੀ ਬਣਾ ਦੇ ਫਿਰ ਤਾਂ ਬਾਹਲਾ ਹੀ ਵਧੀਆ। ਸਾਰੇ ਖਾਲੀ ਬਣਾ ਦੀ, ਖਾਲੀ ਦੇ ਵਿੱਚ ਦੀ ਪਾਣੀ ਇੱਥੇ ਪੈਪ ਇੱਕ ਥਾਂ ਛੱਡਤੀ, ਆਪੇ ਐਂ ਸਾਰੇ ਬੂਟਿਆਂ ਨੂੰ ਪਈ ਜਾਇਆ ਕਰੂ। ਠੀਕ ਆ? ਇੱਥੋਂ ਐਂ ਬਣਾ ਦੀ, ਇੱਥੋਂ ਐਂ ਬਣਾ ਦੀ, ਉੱਥੋਂ ਐਂ ਬਣਾ ਦੀ, ਬਸ ਲੋੜ ਹੀ ਨਹੀਂ, ਆਪੇ ਹੀ ਪਾਣੀ ਫਿਰੀ ਜਾਇਆ ਕਰੂ। ਠੀਕ ਆ ਕਿ ਨਹੀਂ? ਦਾਲੇ ਦਾਲੇ ਗੇੜਾ ਭਲਾ ਨਾ ਲਾਈਂ ਖੂਹ ਦੇ। ਇਹ ਬਈ ਅਸੀਂ ਜਿਵੇਂ ਖੂਹ ਤੇ ਨਹੀਂ ਆਪਾਂ ਅੱਗੇ ਕਹਿੰਦੇ ਹੁੰਦੇ ਸੀ, ਚੱਲ ਬਾਈ ਖੂਹ ਤੇ ਗੱਲਾਂ ਕਰਾਂਗੇ ਬਹਿ ਕੇ, ਚੱਲ ਤੂਤਾਂ ਵਾਲੇ ਖੂਹ ਤੇ ਗੱਲਾਂ ਕਰਾਂਗੇ ਬਹਿ ਕੇ। ਇਹ ਉਹ ਖੂਹ ਆ ਸਾਡਾ। ਇੱਥੇ ਫਿਰ ਅਸੀਂ ਰਾਏ ਮਸ਼ਵਰੇ, ਚੰਨਾ ਵੀ ਆ ਜਾਂਦਾ, ਗੇਜਾ ਵੀ ਆ ਜਾਂਦਾ, ਮੰਦਰ ਵੀ ਆ ਜਾਂਦਾ ਵਾ, ਜੀਤ ਵੀ ਆ ਜਾਂਦਾ, ਰੌਣਕੀ ਕਾ ਜੰਟੇ ਹੁਣੀ ਵੀ ਆ ਜਾਂਦੇ ਆ। ਫਿਰ ਅਸੀਂ ਇੱਥੇ ਰਾਏ ਮਸ਼ਵਰੇ ਕਰਦੇ ਹਾਂ ਬਹਿ ਕੇ ਆ ਖੂਹ ਤੇ। ਇਹ ਆ ਸਾਡਾ ਖੂਹ ਬਾਬੇ ਭਾਈ ਸੁਖਰਾਮ ਵਾਲਾ।
ਜੋ ਕੋਈ ਵੀ ਰਾਏ ਮਸ਼ਵਰਾ ਬਾਬੇ ਦਾ ਕਰਨਾ, ਫਿਰ ਇੱਥੇ ਬਹਿ ਕੇ ਕਰਦੇ ਅਸੀਂ। ਆਹ ਕੁਰਸੀ ਡਾਹੀ ਆ, ਮੈਂ ਬੈਠਾ ਕੁਰਸੀ ਤੇ ਆਰਾਮ ਨਾਲ, ਨਾਲੇ ਬਾਬੇ ਦੇ ਗੀਤ ਸੁਣਾਈ ਜਾਂਦਾ ਤੇ ਨਾਲੇ ਬਾਬੇ ਤੋਂ ਕੰਮ ਕਰਾਈ ਜਾਂਦਾ। ਇੰਨੇ ਨਾਲ ਬਾਬਾ ਵੜਿਆ ਕੇ ਕੰਮ ਪੂਰਾ ਕਰਦਾ ਯਾਰ। ਜੇ ਇਹਦਾ ਇੱਕ ਅੱਧਾ ਗੀਤ ਗਾ ਦਈਏ ਨਾ, ਫਿਰ ਇੰਨੇ ਨਾਲ ਭੱਜਾ ਫਿਰਦਾ ਸਾਰੀ ਦਿਹਾੜੀ। ਕਿਤੇ ਮਾਂਜਾ ਮਾਰ ਦਿੰਦਾ, ਕਿਧਰੇ ਭਾਂਡੇ ਧੋ ਦਿੰਦਾ, ਕਿਧਰੇ। ਯਾਰ ਤਕੜਾ ਬਹੁਤ ਆ ਇਹ ਤਾਂ। ਤਾਂ ਇਹਦੀ ਪੂਰਾ ਕੁ ਵਡਿਆਈ ਕਰਦੇ ਹਾਂ ਅਸੀਂ। ਬਸ ਕੋਈ ਐ ਨਾ ਸਮਝ ਵੀ ਗੀਤ ਕਿਵੇਂ ਜਿਹੋ ਜਿਹਾ ਹੈਗਾ, ਬਸ ਤੁਸੀਂ ਆਈਂ ਸਮਝੋ ਵੀ ਬਾਬੇ ਨੂੰ ਹੀ ਵਡਿਆਇਆ। ਠੀਕ ਆ।